ਸਿਫਤੁ ਤੁਖ ਸਮਦੀ ਨੂਰ ਅਰਸਹੁ ਕੁਰਸਹੁ ਛੱਟੀਐ ਤੋਦ ਡਠੇ ਸਚ ਪਾਤਸ਼ਾਹ ਬਲ ਜਨਮ ਜਨਮ ਦੀ ਸੱਜਣ ਸਚ ਪਾਤਸ਼ਾਹ ਸਿਰ ਸ਼ਾਹਦਨ ਜਿਸ ਪਾਸ ਬਹਿਠਿਓ ਸੋਹੀਐ ਸਭ ਨਾ ਦਾਵੇ ਸੋ ਸੱਜਣ ਸਚੁ ਪਾਤਿ ਸਾਹੋ ਸਿਰਿ ਸਾਹੰਦ ਜਿਸ ਪਾਸ ਬਹਿਠਿਓ ਸੋਹੀਐ ਸਭ ਨਾ ਦਾਵੇ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਹਲਾ ਚੌਥਾ ਖੱਤਰੀ ਬ੍ਰਾਹਮਣ ਸੂਦ ਵੈਸ ਕੋ ਜਾਪੈ ਹਰ ਮੰਤਰ ਜਪੈਨੇ ਗੁਰ ਸਤ ਗੁਰ ਪਾਰ ਬ੍ਰਹਮ ਕਰ ਪੂਜਹੁ ਨਿਤ ਸੇਵਾ ਦਿਨਸ ਸਭ ਰਹਿਨੀ ਖत्री ਬ੍ਰਹਮਣ ਸੂਦ ਵੈਸ ਕੋ ਜਾਪੈ ਹਾ ਤਰਜਪੈਨੇ ਗੁਰ ਸਤ ਗੁਰ ਉਪਾਰ ਬ੍ਰਹਮ ਕਰ ਪੂਜਹੁ ਨਿਤ ਸੇਵਹੁ ਦਿਨਸ ਸਬਰੈਨੇ ਜਾਨ ਦੇਖ ਸਤ ਗੁਰ ਨੈਣੀ ਜੋ ਇੱਛਾ ਸੋਈ ਫਲ ਪਾਵਹ ਤਬਨੀ ਰਹਾ ਅਨਿਕ ਉਪਾਵ ਚੇਤਵਿ ਇਹ ਬਹੁਤ ਰੇ ਸਾਹੋ ਬਾਤ ਹੋਵਨੀ ਆਪਣਾ ਪਲਾ ਸਭ ਕੋਈ ਬਾਛੈ ਸੋ ਕਰੇ ਜੇ ਮੇਰੇ ਚਤਨਾ ਚਤੈਨੀ ਮਨ ਕੀ ਮਤ ਤਿਆਗ ਹਰ ਜਨ ਇਹ ਬਾਤ ਕਠਨਨੀ ਆਨੰਦਨ ਹਰ ਹਰ ਨਾਮ ਧਿਆਵਾ ਹੈ ਗੁਰ ਸਤ ਗੁਰ ਕੀ ਮਤ ਲੈਨੀ ਮਤ ਸਮਤ ਤੇਰੇ ਵਸ ਸੁਆਮੀ ਹਮ ਜੰਤ ਤੂਪ खे जन्तनी जननानक के, के प्रभ करते स्वामी जे उपावे तिवे ਸਤ ਸਮਤ ਤੇਰੇ ਵਸ ਸੁਆਮੀ ਹਮ ਜੰਤ ਤੂ ਪਰਖ ਜੰਤਨੀ ਜਨਾਨੰਕ ਕੇ ਪ੍ਰਭ ਕਰਤ ਸੁਆਮੀ ਜਿਉ ਭਾਵਤ ਵੁਲਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਹਤਿ ਹੈ ਬਲਾਵਲ ਮਹੱਲਾ ਚੌਥਾ ਖੱਤਰੀ ਬ੍ਰਹਮਣ ਸੂਦ ਵੈਸ ਕੋ ਜਪ ਹਰ ਮੰਤਰ ਜਪਨੀ ਗੁਰ ਸਤ ਗੁਰ ਪਾਰ ਬ੍ਰਹਮ ਕਰ ਪੂਜਹੁ ਨਿਤ ਸੇਵਹੁ ਦਿਨਸ ਸਭ ਰੈਨੀ